ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਕੌਰ।
ਕਿਹੜਾ ਪਿੰਡ ਹੈ ਜੀ?
ਮਹਿਤਾ ਜੀ।
ਕੀ ਗੱਲ ਕੀ ਹੋਈ ਹੈ?
ਸਰ, ਕੋਈ ਗੱਲ ਨਹੀਂ ਹੋਈ ਜੀ। ਸਰ, ਪਿੰਡ ਦੀ ਮੰਡੀਰ ਸੀਗੀ ਜੀ ਤੇ ਮੇਰੇ ਮਗਰ ਆਉਂਦੀ ਸੀ। ਸਰ, ਮੈਂ ਇੱਥੇ ਬਠਿੰਡੇ ਕੰਮ ਕਰਦੀ ਹਾਂ ਜੀ ਤੇ ਮੇਰੇ ਰੋਜ਼ਾਨਾ ਮਗਰ ਆਉਂਦੇ ਸੀਗੇ। ਜਦੋਂ ਵੀ ਮੈਂ ਬੱਸ ਚੜ੍ਹਦੀ ਸੀਗੀ ਤੇ ਜਦੋਂ ਵੀ ਮੈਂ ਪਿੰਡ ਤੋਂ ਵਾਪਸ ਜਾਂਦੀ ਸੀ, ਉਦੋਂ ਵੀ ਮੇਰੇ ਮਗਰ ਆਉਂਦੇ ਸੀ ਸਰ। ਤੇ ਸਰ, ਜਦੋਂ ਮੈਂ ਸ਼ਾਮ ਨੂੰ ਕੱਲ੍ਹ ਕੰਮ ਤੋਂ ਘਰੇ ਵਾਪਸ ਗਈ ਤਾਂ ਮੈਂ ਸਫਾਈ ਕਰੀ ਜਾਂਦੀ ਸੀ ਘਰ ਦੀ ਤੇ ਸਰ, ਸਾਡੇ ਬੋਤਲਾਂ ਵਗੈਰਾ ਪਈਆਂ ਸੀ, ਜੋ ਆਪਣੇ ਘਰ ਦੇ ਵਿੱਚ ਕੋਈ ਲਿਫਾਫੇ ਵਗੈਰਾ ਹੁੰਦੇ, ਉਹ ਮੈਂ ਬਾਹਰ ਉਹਨਾਂ ਨੂੰ ਅੱਗ ਲਾ ਰਹੀ ਸੀਗੀ ਤੇ ਸਰ, ਉਹਨਾਂ ਨੇ ਇੱਕ ਫਰੂਟੀ ਹੁੰਦੀ ਹੈ ਜੋ ਪੀਣ ਵਾਲੀ, ਉਹ ਪੀ ਰਹੇ ਸੀ। ਤਿੰਨ ਚਾਰ ਮੁੰਡੇ ਸੀਗੇ ਤੇ ਉਹਨਾਂ ਨੇ ਫਰੂਟੀ ਪੀ ਕੇ ਮੇਰੇ ਪੈਰਾਂ ਦੇ ਵਿੱਚ ਜਾਣ ਕੇ ਮਾਰੀ ਹੈ ਸਰ। ਉਹ ਬਹੁਤ ਟਾਈਮ ਦੇ ਮੇਰੇ ਨਾਲ ਛੇੜਛਾਨੀਆਂ ਕਰਦੇ ਸੀਗੇ ਤੇ ਸਰ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੇਰੇ ਨਾਲ ਇੱਦਾਂ ਕਿਉਂ ਕਰਦੇ ਆ? ਤਾਂ ਸਰ, ਉਹਨਾਂ ਨੇ ਮੈਨੂੰ ਗਾਲ ਕੱਢੀ ਤੇ ਇੰਨੇ 'ਚ ਹੀ ਬਹਿਸਬਾਜ਼ੀ ਹੋ ਗਈ ਸਰ ਉਹਨਾਂ ਨੇ। ਤੇ ਮੁੜ ਕੇ ਦਸ ਵਜੇ ਆ ਕੇ ਸਾਡੇ ਸਾਹਮਣੇ ਗਵਾਂਢੀਆਂ ਦਾ ਮੁੰਡਾ ਗਾ ਬੱਗੀ, ਤੇ ਉਹਨੇ ਆ ਕੇ ਸਾਡਾ ਬਾਰ ਖਲਾਇਆ ਗਾ ਤੇ ਉਹ ਮੈਨੂੰ ਕਹਿੰਦਾ ਵੀ ਕੀ ਗੱਲ ਹੋ ਗਈ ਸੀ? ਮੈਂ ਕਿਹਾ ਕੁਛ ਨਹੀਂ, ਨੋਰਮਲ ਗੱਲ ਹੋਈ ਸੀਗੀ। ਤੇ ਸਰ, ਉਹ ਕਾਫੀ ਜਾਣੇ ਸੀਗੇ, ਤੀਹ ਪੈਂਤੀ ਜਾਣੇ ਸੀ ਸਰ। ਉਹਨਾਂ ਨੇ ਸਾਨੂੰ ਘਰੇ ਆ ਕੇ ਸਾਡੇ ਤੇ ਹਮਲਾ ਹੀ ਕਰਤਾ, ਮਤਲਬ ਸਾਨੂੰ ਸਾਰੇ ਆ ਕੇ ਕੁੱਟਣ ਪੈ ਗਏ ਸਰ।
ਫਿਰ ਇੱਥੇ ਕੀ ਹੋਇਆ ਹਸਪਤਾਲ ਦੇ ਵਿੱਚ?
ਸਰ, ਇੱਥੇ ਜਦੋਂ ਸਾਨੂੰ ਮੇਰੇ ਚਾਚਾ ਜੀ ਹੈਗੇ ਤੇ ਇੱਕ ਸਾਡੇ ਘਰਾਂ ਦਾ ਹੋਰ ਮੁੰਡਾ ਸੀ, ਇਹ ਸਾਨੂੰ ਇੱਥੇ ਸਿਰਫ ਓਨਲੀ ਮੈਡੀਸਨ ਦਵਾਉਣਾ ਇੱਥੇ ਐਡਮਿਟ ਕਰਨ ਆਏ ਸੀ ਵੀ ਚਲੋ ਇਹਨਾਂ ਨੂੰ ਦਵਾਈ ਤਾਂ ਦਵਾਉਣੀ ਪਊਗੀ।
ਕਿੰਨੇ ਕੁ ਵਜੇ ਕਿੰਨੇ ਕੁ ਵਜੇ?
ਸਰ, ਅਸੀਂ ਕਰੀਬ ਸਾਢੇ ਦਸ ਪੌ ਸਾਢੇ ਕੁ ਦਸ ਦੇ ਕਰੀਬ ਆ ਗਏ ਸੀ, ਬਹੁਤ ਜਲਦੀ ਆ ਗਏ ਸੀ ਕਿਉਂਕਿ ਸਾਡੀ ਹਾਲਤ ਹੀ ਕੁਛ ਗੰਭੀਰ ਸੀਗੀ। ਤੇ ਸਰ, ਇਹਨਾਂ ਨੇ ਮੁੜ ਕੇ ਜਦੋਂ ਸਾਡਾ ਟਰੀਟਮੈਂਟ ਚੱਲ ਰਿਹਾ ਸੀਗਾ ਤਾਂ ਉਹ ਸਾਡੀ ਐਂਟੀ ਪਾਰਟੀ ਵੀ ਆ ਗਈ ਸਰ, ਉਹ ਮਗਰ ਹੀ ਆ ਰਹੇ ਸੀਗੇ ਸਰ, ਉਹਨਾਂ ਨੇ ਪਿੱਛਾ ਕਰ ਲਿਆ। ਤੇ ਸਰ, ਇਹਨਾਂ ਤੇ ਵੀ ਇਹਨਾਂ ਨੂੰ ਕਹਿਣ ਲੱਗ ਗਏ ਵੀ ਤੁਸੀਂ ਕਿਉਂ ਲਿਆਂਦਾ ਇਹਨਾਂ ਨੂੰ, ਐਡਮਿਟ ਕਿਉਂ ਕੀਤਾ? ਤਾਂ ਇਹਨਾਂ ਨੂੰ ਵੀ ਸਰ, ਇਹਨਾਂ ਤੇ ਵੀ ਮਤਲਬ ਮਾਰਨ ਪਿੱਟਣ ਲੱਗ ਗਏ ਇਹਨਾਂ ਨੂੰ ਵੀ। ਤੇ ਸਰ, ਡਾਕਟਰਾਂ ਨੂੰ ਵੀ ਉਹਨਾਂ ਨੇ ਕਿਹਾ ਗਾ ਵੀ ਡਾਕਟਰਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਵੀ ਇੱਥੇ ਸ਼ੋਰ ਸ਼ਰਾਬਾ ਜਾਂ ਲੜਾਈ ਪੜਾਈ ਨਾ ਕਰੋ, ਤੇ ਸਰ, ਸਟਾਫ ਦੇ ਵੀ ਉਹਨਾਂ ਨੇ ਗਲ 'ਚ ਹੱਥ ਪਾਏ ਆ ਸਰ।
ਪੁਲਿਸ ਨਾਲ ਵੀ ਹੋਇਆ, ਪੁਲਿਸ ਚੌਕੀ ਨਾਲ?
ਹਾਂਜੀ, ਜਦੋਂ ਹੈਲਪ ਕਰਨ ਲਈ ਆਏ ਸਾਰੇ ਪੁਲਿਸ ਮੁਲਾਜ਼ਮ ਤੇ ਸਾਰੇ ਇਹਨਾਂ ਨਾਲ ਵੀ ਕਾਫੀ ਉਹਨਾਂ ਨੇ ਹੱਥਾਪਾਈ ਕੀਤੀ ਹੈਗੀ ਸਰ।
ਸ਼ੀਸ਼ੇ ਵੀ ਤੋੜੇ ਚੌਂਕੀ ਦੇ?
ਹਾਂਜੀ, ਚੌਂਕੀ ਦੇ ਸ਼ੀਸ਼ੇ ਵੀ ਤੋੜੇ ਆ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਏਐਸਆਈ ਅੰਮ੍ਰਿਤਪਾਲ ਸਿੰਘ ਹੈ।
ਜੀ, ਕੀ ਮਾਮਲਾ ਹੋਇਆ ਰਾਤ ਨੂੰ?
ਇਹ ਰਾਤ ਅਸੀਂ ਡਿਊਟੀ ਤੇ ਸੀ, ਮੈਂ ਤੇ ਕਾਂਸਟੇਬਲ ਕੁਲਵਿੰਦਰ ਸਿੰਘ। ਪਹਿਲਾਂ ਵੀ ਇੱਥੇ ਕੁਝ ਐਕਸੀਡੈਂਟ ਵਗੈਰਾ ਆਈ ਗਏ ਤੇ ਮੈਂ ਰੋਟੀ ਖਾਣ ਬੰਨਿਓ ਲੇਟ ਹੋ ਗਿਆ। ਮੈਂ ਸਾਢੇ ਦਸ ਪੌਣੇ ਗਿਆਰਾਂ ਵਜੇ ਇੱਥੋਂ ਰੋਟੀ ਖਾਣ ਵਾਸਤੇ ਚਲਾ ਗਿਆ ਵੀ ਚਲੋ ਰੇਲਵੇ ਸਟੇਸ਼ਨ ਤੇ ਰੋਟੀ ਖਾਏ ਆਉਂਦੇ ਹਾਂ। ਮੈਂ ਰੋਟੀ ਖਾਣ ਅਜੇ ਗਿਆ ਹੀ ਸੀਗਾ ਤੇ ਥੋੜ੍ਹੇ ਚਿਰ ਬਾਅਦ ਇਹ ਮ- ਆਪਣਾ ਮਗਰੋਂ ਮਹਿਤੇ ਤੋਂ ਦੋ ਲੜਾਈਆਂ ਹੋਈਆਂ ਸੀ ਆਪਸ ਵਿੱਚ। ਇਹ ਆਏ ਸੀਗੇ, ਇੱਕ ਪਹਿਲਾਂ ਪਾਰਟੀ ਆ ਗਈ, ਉਹਦੇ ਨਾਲ ਇੱਕ ਲੇਡੀ ਤੇ ਇੱਕ ਜੈਂਟ ਸੀਗਾ ਤੇ ਉਹਨਾਂ ਨੂੰ ਜਿਹੜੇ ਬੰਦੇ ਲੈ ਕੇ ਆਏ ਸੀ, ਦੂਜੀ ਪਾਰਟੀ ਮਗਰ ਆ ਗਈ। ਉਹਦੇ ਚੋਂ ਗੁਰਪ੍ਰੀਤ ਸਿੰਘ ਤੇ ਬੱਗੀ ਵਗੈਰਾ ਹੈਗੇ ਆ, ਉਹ ਆ ਗਏ ਤੇ ਉਹਨਾਂ ਨੇ ਆ ਕੇ ਉਹਨਾਂ ਨਾਲ ਬਹਿਸਬਾਜ਼ੀ ਕਰਨ ਲੱਗ ਗਏ, ਜਿਹੜੇ ਬੰਦੇ ਉਹਨਾਂ ਨੂੰ ਲੈ ਕੇ ਆਏ ਸੀਗੇ ਲੇਡੀਜ਼ ਨੂੰ, ਤੇ ਉਹਨਾਂ ਨਾਲ ਥੱਪੜ ਮੁੱਕੀ ਵੀ ਕਰਤੇ। ਉੱਥੇ ਸਟਾਫ ਨੇ ਜਦੋਂ ਉਹ ਕੀਤਾ ਤਾਂ ਸਟਾਫ ਦੇ ਵੀ ਥੱਪੜ ਮਾਰੇ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਨੇ ਅ, ਚੌਂਕੀ 'ਚ ਇਨਫੋਰਮੇਸ਼ਨ ਦਿੱਤੀ। ਕੁਲਵਿੰਦਰ ਉੱਥੇ ਗਿਆ ਤਾਂ ਕੁਲਵਿੰਦਰ ਬਰਿਆ ਬਰੂਕ ਉੱਥੋਂ ਉਹਨਾਂ ਨੂੰ ਅੱਡ ਕਰਨ ਦੀ ਕੋਸ਼ਿਸ਼ ਕਰਦਾ ਸੀ ਵੀ ਦੋਨੇ ਪਾਰਟੀਆਂ ਨੂੰ ਅਲੱਗ-ਅਲੱਗ ਕਰ ਦਈਏ, ਤੇ ਇੱਥੇ ਆ ਕੇ ਕੁਲਵਿੰਦਰ ਦੇ ਗਲ ਪਏ। ਕੁਲਵਿੰਦਰ ਨੇ ਮੈਨੂੰ ਫੋਨ ਕੀਤਾ, ਇੰਚਾਰਜ ਨੂੰ ਫੋਨ ਕੀਤਾ, ਪੀਸੀਆਰ ਆ ਗਈ। ਅਸੀਂ ਆਏ ਮੌਕੇ ਤੇ, ਬੜੀ ਮੁਸ਼ਕਲ ਨਾਲ ਅਸੀਂ ਉਹਨਾਂ ਨੂੰ ਉਹ ਕੀਤਾ ਤੇ ਉਹ ਮੌਕੇ ਤੋਂ ਭੱਜ ਗਏ ਬੰਦੇ।
ਚੌਕੀ ਦੇ ਸ਼ੀਸ਼ੇ ਭੰਨੇ ਆ?
ਹਾਂ, ਸਾਡੀ ਚੌਂਕੀ ਦੇ ਸ਼ੀਸ਼ੇ ਵੀ ਭੰਨ ਤੇ ਸਾਡੇ ਕੁਲਵਿੰਦਰ ਦੇ ਵੀ ਕਾਫੀ ਮਾਰ ਕੇ, ਤੇ ਜਿਹੜਾ ਸਿਕਿਉਰਿਟੀ ਗਾਰਡ ਆ ਉਹਦੇ ਮਾਰੇ, ਵਰਦੀਆਂ ਬੁਰਦੀਆਂ ਵੀ ਪਾੜ ਗਏ।
ਤੁਹਾਡੇ ਵੀ ਸੱਟਾਂ ਲੱਗੀਆਂ ਨੇ?
ਹਾਂ, ਛੱਡਾ ਛਡਾਈ ਦੇ ਵਿੱਚ ਉਹ ਹੋ ਗਿਆ।
ਤੁਹਾਡੇ ਹੱਥ ਤੇ ਲੱਗੀ ਸੱਟ ਤੇ?
ਹਾਂ, ਮੇਰੇ ਹੱਥ ਤੇ ਲੱਗੀ ਹੈ ਛੱਡਾ ਛਡਾਈ ਦੇ ਵਿੱਚ।
ਪੁਲਿਸ ਮੁਲਾਜ਼ਮ ਦੇ ਵੀ ਲੱਗੀ?
ਹਾਂ, ਪੁਲਿਸ ਮੁਲਾਜ਼ਮ ਤੇ ਕਾਫੀ ਲੱਗੀ, ਹੱਥ ਤੇ ਵੱਜੀ ਉਹਦੇ ਕੁਲਵਿੰਦਰ।
ਅਫਸਰਾਂ ਨੂੰ ਕਰਤਾ ਤੁਸੀਂ ਸੂਚਿਤ?
ਹਾਂ, ਅਫਸਰ ਨੂੰ ਸੂਚਿਤ ਕਰਤਾ, ਕੰਟਰੋਲ ਰੂਮ ਰਾਹੀਂ ਮੌਕੇ ਤੇ ਆ ਗਏ ਸੀਗੇ ਅਫਸਰ ਵੀ, ਪਰ ਉਹ ਬੰਦੇ ਮੌਕੇ ਤੋਂ ਭੱਜ ਗਏ।
ਕਿੰਨੇ ਕੁ ਬੰਦੇ ਸੀ ਉਹ?
ਬੰਦੇ ਇੱਥੇ ਤਾਂ ਪੰਦਰਾਂ ਵੀਹ ਸੀਗੇ, ਉਹਨਾਂ ਚੋਂ ਜ਼ਿਆਦਾ ਸਰਗਰਮ ਸੀਗੇ ਜਿਹੜੇ ਦਸ ਕੁ ਬੰਦੇ ਸੀ।
ਕੀ ਉਹਨਾਂ ਕੋਲ ਹਥਿਆਰ ਸੀ?
ਨਹੀਂ, ਹਥਿਆਰ ਗੱਡੀ 'ਚ ਤਾਂ ਭਾਵੇਂ ਹੁਣ ਉਹਨਾਂ ਦੀ ਕ੍ਰੈਡਿਟਸ ਗੱਡੀ ਖੜੀ ਹੈ ਇੱਥੇ, ਉਹ ਅਸੀਂ ਕਬਜ਼ੇ 'ਚ ਲੈ ਲਈ ਤੇ ਬਾਕੀ ਹਜੇ ਪੜਤਾਲ ਚੱਲ ਰਹੀ ਹੈ, ਬੰਦੇ ਭੱਜੇ ਹੋਏ ਆ।
ਕਾਰਵਾਈ ਫਿਰ ਕੀ ਕਰੋਗੇ ਅੱਗੇ?
ਕਾਰਵਾਈ ਮੁਕੱਦਮਾ ਦਰਜ ਹੋ ਗਿਆ ਜੀ ਉਹਨਾਂ 'ਤੇ।
ਮਾਮਲਾ ਹੋਇਆ?
ਅ, ਉਸ ਦੇ ਮਾਮਲੇ ਦੇ ਜਿਹੜਾ ਸਬੰਧ ਦੇ ਵਿੱਚ ਥਾਣਾ ਕੋਤਵਾਲੀ ਦੇ ਵਿੱਚ ਅਸੀਂ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ ਅੰਡਰ ਸੈਕਸ਼ਨ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਜੋ ਰੈਲੇਵੈਂਟ ਸੈਕਸ਼ਨਸ ਬਣਦੇ ਨੇ, ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜਲਦੀ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਕੀਤੀ ਜਾਊਗੀ। ਇਹ ਮਾਮਲਾ ਸੀ, ਦੋ ਧਿਰਾਂ ਸੀਗੀਆਂ, ਆਪਸ ਦੇ ਵਿੱਚ ਐਡਮਿਟ ਹੋਈਆਂ ਸੀਗੀਆਂ ਮਹਿਤਾ ਪਿੰਡ ਦੇ ਵਿੱਚ। ਪਹਿਲਾਂ ਉਹਨਾਂ ਦੀ ਇੱਕ ਆਪਸ ਦੇ ਵਿੱਚ ਕਹਾਸੁਣੀ ਹੋਈ ਸੀ, ਲੜਾਈ ਹੋਈ ਸੀਗੀ। ਉਸੇ ਗੱਲ ਨੂੰ ਲੈ ਕੇ ਉਹ ਦਾ- ਜਦੋਂ ਦਾਖਲ ਹੋਏ ਸੀਗੇ, ਦੂਜੀ ਧਿਰ ਨਾਲ ਵੀ ਉਹਨਾਂ ਦਾ ਤਕਰਾਰ ਹੋ ਗਿਆ, ਤਾਂ ਉੱਥੇ ਜਿਹੜੀ ਇਹ ਇਹ ਇਨਸੀਡੈਂਟ ਜਿਹੜਾ ਵਾਪਰਿਆ।
ਕੋਈ ਮੁਲਾਜ਼ਮਾਂ ਦਾ ਵੀ ਕੋਈ?
ਮੁਲਾਜ਼ਮਾਂ ਨਾਲ ਵੀ ਇਹਨਾਂ ਨੇ ਹੱਥੋਂ-ਪਾਈ ਕੀਤੀ ਹੈ, ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਮੁਕੱਦਮਾ ਦਰਜ ਕਰ ਲਿਆ। ਜਲਦੀ ਹੀ ਜਲਦੀ ਹੀ ਜਿਹੜੀ ਹੈਗੀ ਹੈ ਸਾਰੀ ਜਿਹੜੀ ਇਹਦੇ ਚ ਬੰਦੇ ਫੜ ਕੇ ਅਸੀਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਸ਼ੀਸ਼ੇ ਦੇ ਸ਼ੀਸ਼ੇ ਤੋੜੇ ਗਏ ਕਹਿੰਦੇ ਜੀ?
ਦੇਖੋ, ਜਿਹੜਾ ਵੀ ਉਹਨਾਂ ਨੇ ਕਾਰਵਾਈ, ਜੋ ਵੀ ਇਨਸੀਡੈਂਟ ਹੋਇਆ, ਉਸ ਸੰਬੰਧ ਦੇ ਵਿੱਚ ਅਸੀਂ ਮੁਕੱਦਮਾ ਥਾਣਾ ਕੋਤਵਾਲੀ ਦੇ ਵਿੱਚ ਦਰਜ ਰਜਿਸਟਰ ਕਰਕੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।